ਅੱਜ ਗੱਲ ਕਰਾਂਗੇ ਜੀ ਮਸਟਾਈਟਸ ਬਾਰੇ ਮਸਟਾਈਟਸ ਦਾ ਚਲੋ ਬਹੁਤ ਭਿਆਨਕ ਬਿਮਾਰੀ ਆ ਜੀ ਉਹ ਤਾਂ ਜੇ ਸੋਜ ਸੂਜ ਹੋ ਜਾਂਦੀ ਆ ਤਾਂ ਉਹਦੇ ਵਾਸਤੇ ਤੁਹਾਨੂੰ ਟ੍ਰੀਟਮੈਂਟ ਆ ਆਪਣੇ ਡਾਕਟਰ ਸਾਹਿਬ ਤੋਂ ਕਰਵਾਉਣਾ ਹੀ ਪੈਣਾ ਜੀ ਹਾਂ ਜੇ ਕੱਲੀਆਂ ਛਿੱਡੀਆਂ ਆਉਂਦੀਆਂ ਜਾਂ ਦੁੱਧ 'ਚੋਂ 스멜 ਆਉਂਦੀ ਆ ਤਾਂ ਪੰਜ ਚੀਜ਼ਾਂ ਨੋਟ ਕਰ ਲਓ ਜੀ ਇਹ ਤੁਸੀਂ ਦੇ ਸਕਦੇ ਆ 50 ਗ੍ਰਾਮ ਬਚੂ ਨੂੰ ਡੇਲੀ ਦੇਣੀ ਆ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਇਕੱਠਾ ਕਰ ਲੈਣਾ ਜੀ ਇਹਦੇ 'ਚ ਤੁਸੀਂ 100 ਗ੍ਰਾਮ ਮਿੱਠਾ ਛੋਡਾ ਜੀ 100 ਗ੍ਰਾਮ ਕਾਲੀ ਜੀਰੀ 100 ਗ੍ਰਾਮ ਠੀਕਰੀ ਨਿਚਾਦਰ 100 ਗ੍ਰਾਮ ਜੌਂਖੜ ਤੇ 100 ਗ੍ਰਾਮ ਇਹ پنجੇ ਚੀਜ਼ਾਂ ਲੈ ਲੈਣੀਆਂ ਜੀ ਅੱਧਾ ਕਿਲੋ ਬਣ ਜੂਗਾ ਇਹ ਸਮਾਨ ਜੇ ਦੁੱਧ ਮੰਨ ਕੇ ਚਲੋ ਖਾਰਾ ਦੁੱਧ ਚ ਉਹ 스మెల్ ਆਉਂਦੀ ਆ ਦੁੱਧ ਚ ਉਹ ਛੱਡੀ ਆਉਂਦੀ ਆ ਤਾਂ 50 ਗ੍ਰਾਮ ਤੁਸੀਂ ਇਹ ਡੇਲੀ ਦੇਣਾ ਜੀ 10 ਦਿਨ ਲਗਾਤਾਰ ਦਿਓ ਕੋਈ ਸਾਈਡ ਇਫੈਕਟ ਨਹੀਂ 1% ਵੀ ਇਹਦਾ ਨਾਲ ਤੁਸੀਂ ਟੌਕਸੀ ਬਾਈਂਡਰ ਪਾਉਣੇ ਆ ਤਾਂ ਪਾ ਸਕਦੇ ਆ ਓਕੇ ਆ ਜੀ ਪਰ ਇਹ پنجੇ ਚੀਜ਼ਾਂ ਦਿਓ ਜੇ ਦੁੱਧ ਚ ਉਹ 스మెల్ ਆਉਂਦੀ ਆ ਜਾਂ ਛੱਡੀ ਆਉਂਦੀ ਆ ਪੁਣੇ ਤੋਂ ਠੀਕ ਆ ਜੇ ਸੋਜ ਵਗੈਰਾ ਹੈਗੀ ਆ ਤਾਂ ਤੁਹਾਨੂੰ ਫੇਰ ਕੰਸਰਨ ਕਰਨਾ ਹੀ ਪੈਣਾ ਜੀ ਆਪਣੇ ਡਾਕਟਰ ਸਾਹਿਬ ਨਾਲ ਠੀਕ ਹੈ ਇਹ ਚੀਜ਼ਾਂ ਦਾ ਧਿਆਨ ਰੱਖਿਓ ਜੇ ਜੇ ਕੱਲੀ ਛੱਡੀ ਆ ਕੋਈ ਸੋਜ ਨਹੀਂ ਤਾਂ ਤੁਸੀਂ ਇਹ ਚੀਜ਼ਾਂ ਨਾਲ ਪਸ਼ੂ ਨੂੰ ਆਪਦੇ ਨੂੰ ਸੈੱਟ ਕਰ ਸਕਦੇ ਜੀ ਧੰਨਵਾਦ ਜੀ ਵੀਡੀਓ ਨੂੰ ਸ਼ੇਅਰ ਕਰਿਓ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ